ਤਖਤ ਤੇ ਗੁਰਗੱਦੀ ਦੇ ਵਿੱਚ ਫਰਕ ਕੀ ਹੈ, ਥੋੜ੍ਹਾ ਜਿਹਾ ਇਹਨੂੰ ਆਪਾਂ ਕਲੈਰੀਫਾਈ ਕਰ ਦਈਏ ਤਾਂ ਕਿ ਸੰਗਤਾਂ ਨੂੰ ਜਾਗਰੂਕ ਕੀਤਾ ਜਾ ਸਕੇ।
ਹੁਣ ਜਦੋਂ ਬਾਬਰ ਨੇ ਤਲਵਾਰ ਦੇ ਜ਼ੋਰ ਨਾਲ ਮੁਗਲ ਸਲਤਨਤ ਦੀ ਨੀਂਹ ਰੱਖੀ, ਬਾਬਰ ਨੇ ਰੱਖੀ ਨਾ ਜੀ, ਤੇ ਤਲਵਾਰ ਦੇ ਜ਼ੋਰ ਨਾਲ ਰੱਖੀ।
ਸਲਤਨਤ ਕਾਇਮ ਜੀ, ਬਿਲਕੁਲ।
ਐਨ ਉਸ ਵੇਲੇ ਗੁਰੂ ਨਾਨਕ ਨੇ ਧਰਮ ਯੁੱਧ ਲੜਨ ਲਈ ਆਪਣੀ ਵੱਖਰੀ ਤਰ੍ਹਾਂ ਦੀ ਸਲਤਨਤ ਦੀ ਨੀਂਹ ਰੱਖੀ।
ਹੂੰ ਹੂੰ
ਹਲੀਮੀ ਰਾਜ ਦਾ ਜਿਹੜਾ ਸੰਕਲਪ ਆ, ਇਹ ਸੰਕਲਪ ਗੁਰੂ ਨਾਨਕ ਸਾਹਿਬ ਨੇ ਇਕੱਠਾ ਲਿਆ, ਹਲੀਮੀ ਰਾਜ ਦਾ ਵੀ ਤੇ ਸਰਬੱਤ ਦੇ ਭਲੇ ਦਾ ਵੀ।
ਹੂੰ ਹੂੰ ਜੀ।
ਨਾਨਕ ਕਾਇਆ ਪਲਟ ਕਰ ਮਲ ਤਖਤ ਬੈਠਾ ਸੈ ਡਾਲੀ, ਦੂਜਾ ਆਉਂਦਾ ਰਾਜ ਜੋਗ ਤਖਤ ਦੀਏਨ ਗੁਰ ਰਾਮਦਾਸ। ਇੱਥੇ ਵੀ ਗੱਲ ਤਖਤ ਦੀ ਆਉਂਦੀ ਹੈ।
ਹੂੰ
ਜਿਹੜੇ ਗੁਰੂ ਨਾਨਕ ਆ ਉਹ ਫਕੀਰ ਨਹੀਂ, ਉਹ ਦੀਨ ਦੁਨੀ ਦੇ ਸੱਚੇ ਪਾਤਸ਼ਾਹ।
ਹੂੰ ਹੂੰ ਹੂੰ
ਤੇ ਉਹਨੇ ਇਹਨਾਂ ਲਫ਼ਜ਼ਾਂ 'ਚ ਕਿਹਾ ਕਿ ਉਹਨਾਂ ਤਾਂ ਕਈ ਸ਼ਾਹ ਤਿੰਨ ਕੀਏ ਫਕੀਰ।
ਹੂੰ ਹੂੰ
ਉਹਦੇ ਤਾਂ ਐਸੀ ਦੈਵੀ ਸ਼ਕਤੀ ਸੀ ਵੀ ਉਹ ਤਾਂ ਸ਼ਾਹ ਨੂੰ ਫਕੀਰ ਕਰਨ ਵਾਲਾ ਸੀ। ਕਈ ਫਕੀਰ ਕਰ ਦੀਨੇ ਪੀਰ, ਤੇ ਕਈਆਂ ਫਕੀਰਾਂ ਨੂੰ ਪੀਰ ਬਣਾਉਣ ਵਾਲਾ ਸੀ।
ਹੂੰ ਹੂੰ
ਉਸ ਵੇਲੇ ਦਿੱਲੀ ਦਾ ਬਾਦਸ਼ਾਹ ਦਾ ਹੁਕਮ ਸੀਗਾ, ਕਿਉਂਕਿ ਉਦੋਂ ਸੰਵਿਧਾਨ ਤਾਂ ਕੋਈ ਹੈ ਨਹੀਂ ਸੀ, ਬਾਦਸ਼ਾਹ ਦਾ ਹੁਕਮ ਹੀ ਕਾਨੂੰਨ ਹੁੰਦਾ ਸੀ।
ਹੂੰ ਜੀ ਜੀ।
ਉਹਨੇ ਕਿਹਾ ਸੀ ਕਿ ਕੋਈ 2 ਫੁੱਟ ਤੋਂ ਉੱਚਾ ਥੜਾ ਨਹੀਂ ਬਣਾ ਸਕਦਾ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ 12 ਫੁੱਟ ਉੱਚਾ ਤਖਤ ਬਣਾਇਆ, ਜਿਹਨੂੰ ਅੱਜ ਆਪਾਂ ਅਕਾਲ ਤਖਤ ਕਹਿੰਦੇ ਹਾਂ।
ਹੂੰ ਹੂੰ ਜੀ। ਅਕਾਲ ਤਖਤ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਸਿੱਖੀ ਦੀ ਦਾਸਤਾਨ ਦੇ ਵਿੱਚ। ਸਿੱਖੀ ਦੀ ਦਾਸਤਾਨ ਦੇ ਵਿੱਚ ਲੜੀਵਾਰ ਪ੍ਰੋਗਰਾਮ ਜਿਹੜਾ ਚੱਲ ਰਿਹਾ ਹੈ ਗੁਰੂ ਨਾਨਕ ਦਾ ਧਰਮਯੁੱਧ ਰਬਾਬ ਤੋਂ ਨਗਾਰੇ ਤੱਕ, ਨਗਾਰੇ ਤੋਂ ਸਿੱਖ ਇਨਕਲਾਬ ਤੱਕ ਤੇ ਸਿੱਖ ਇਨਕਲਾਬ ਤੋਂ ਖਾਲਸਾ ਰਾਜ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਦਾ ਜਿਹੜਾ ਇਤਿਹਾਸ ਹੈ ਦਰਸ਼ਕਾਂ ਦੇ ਨਾਲ ਆਪਾਂ ਸਾਂਝਾ ਕਰਦੇ ਹਾਂ ਤੇ ਦਰਸ਼ਕਾਂ ਦੀ ਜਿਹੜੀ ਬਹੁਤ ਹੀ ਪਿਆਰੀ ਫੀਡਬੈਕ, ਚੰਗੀ ਫੀਡਬੈਕ ਆਉਂਦੀ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਜਥੇਦਾਰ ਮਹਿੰਦਰ ਸਿੰਘ ਜੀ, ਆਓ ਇਹਨਾਂ ਦਾ ਸਵਾਗਤ ਕਰੀਏ, ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਥੇਦਾਰ ਜੀ, ਪਿਛਲੇ ਹਫਤੇ ਜਿਹੜਾ ਲੜੀਵਾਰ ਇਤਿਹਾਸ ਦੇ ਵਿੱਚ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਨੇ ਜਿਹੜਾ ਹੈ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਗੁਰਗੱਦੀ ਤੇ ਜਾਂ ਗੁਰੂ ਨਾਨਕ ਦੇ ਤਖਤ ਦੇ ਸੱਤਵੇਂ ਵਾਰਸ ਬਣਦੇ ਰਹੇ, ਤੇ ਆਪਾਂ ਜਿਹੜਾ ਦੇਖਿਆ ਕਿ ਬਾਰ-ਬਾਰ ਜਿਹੜਾ ਆਪਾਂ ਤਖਤ ਵਰਡ ਯੂਜ਼ ਕਰਦੇ ਹਾਂ ਤੇ ਦਰਸ਼ਕਾਂ ਦਾ ਵੀ ਇੱਕ ਸਵਾਲ ਆਉਂਦਾ ਹੈ ਕਿ ਕਿਉਂਕਿ ਪ੍ਰਚਲਿਤ ਲਫ਼ਜ਼ ਜਿਹੜਾ ਹੈ ਗੁਰਗੱਦੀ ਵੀ ਆਉਂਦਾ ਹੈ ਇਤਿਹਾਸ ਦੇ ਵਿੱਚ, ਤਖਤ ਤੇ ਗੁਰਗੱਦੀ ਦੇ ਵਿੱਚ ਫਰਕ ਕੀ ਹੈ, ਥੋੜ੍ਹਾ ਜਿਹਾ ਇਹਨੂੰ ਆਪਾਂ ਕਲੈਰੀਫਾਈ ਕਰ ਦਈਏ ਤਾਂ ਕਿ ਸੰਗਤਾਂ ਨੂੰ ਜਾਗਰੂਕ ਕੀਤਾ ਜਾ ਸਕੇ।
ਸਭ ਤੋਂ ਪਹਿਲਾਂ ਜੀ ਅਕਾਲ ਚੈਨਲ ਦੇ ਸਮੂਹ ਦਰਸ਼ਕਾਂ ਨੂੰ ਅਦਬ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਜੀ ਜੀਤ ਸਿੰਘ ਜੀ ਅਹਿਮ ਸਵਾਲ ਇਸ ਕਰਕੇ ਆ ਕਿ ਗੁਰੂ ਨਾਨਕ ਸਾਹਿਬ ਨੇ ਜਦੋਂ ਕਿਹਾ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਂ ਜਿਹੜੀ ਉਸ ਵੇਲੇ ਦੇ ਹਾਲਾਤ ਸੀਗੇ,
ਹੂੰ ਹੂੰ
ਕਲਕਾਤੇ ਰਾਜੇ ਕਸਾਈ ਧਰਮ ਕਰੋ ਡਰਿਆ, ਇਹ ਹੁਣ ਸਾਰੇ ਸਿਸਟਮ ਨੂੰ ਬਦਲਣ ਲਈ ਗੁਰੂ ਨਾਨਕ ਸਾਹਿਬ ਨੇ ਚਲਾਇਆ, ਜਿਹਨੂੰ ਆਪਾਂ ਕਹਿੰਦੇ ਨਾਨਕ ਰਾਜ ਚਲਾਇਆ।
ਹੂੰ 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 ਜੀ।
ਪਰ ਇਹਦਾ ਜਿਹੜਾ ਹਵਾਲਾ ਆਪਾਂ ਮਿਲਦਾ ਜਿੱਥੋਂ ਇਹ ਗੱਲ ਸ਼ੁਰੂ ਹੁੰਦੀ ਹੈ, ਬਾਬਰ ਤੋਂ।
ਹੂੰ ਹੂੰ
ਇਹ ਸਪਸ਼ਟ ਹੈ ਕਿ ਬਾਬੇ ਕੇ ਤੇ ਬਾਬਰ ਕੇ ਦੀ ਗੱਲ ਹੈ।
ਜੀ।
ਹੁਣ ਜਦੋਂ ਬਾਬਰ ਨੇ ਤਲਵਾਰ ਦੇ ਜ਼ੋਰ ਨਾਲ ਮੁਗਲ ਸਲਤਨਤ ਦੀ ਨੀਂਹ ਰੱਖੀ, ਬਾਬਰ ਨੇ ਰੱਖੀ ਨਾ ਜੀ, ਤੇ ਤਲਵਾਰ ਦੇ ਜ਼ੋਰ ਨਾਲ ਰੱਖੀ।
ਸਲਤਨਤ ਕਾਇਮ ਜੀ। ਬਿਲਕੁਲ।
ਐਨ ਉਸ ਵੇਲੇ ਗੁਰੂ ਨਾਨਕ ਨੇ ਧਰਮ ਯੁੱਧ ਲੜਨ ਲਈ ਆਪਣੀ ਵੱਖਰੀ ਤਰ੍ਹਾਂ ਦੀ ਸਲਤਨਤ ਦੀ ਨੀਂਹ ਰੱਖੀ, ਜੋ ਸਮਾਜ ਅਤੇ ਰਾਜ ਵਿੱਚ, ਸਮਾਜ ਅਤੇ ਰਾਜ ਵਿੱਚ ਤਬਦੀਲੀ ਲਿਆਉਣ ਦੇ ਸਮਰੱਥ ਸੀ ਤੇ ਹਲੀਮੀ ਰਾਜ ਸਥਾਪਿਤ ਕਰਨ ਦੇ ਵੀ ਸਮਰੱਥ ਸੀ।
ਹੂੰ ਹੂੰ ਤੇ ਰਾਜ ਵਿੱਚ। ਹੂੰ ਹੂੰ ਹੂੰ
ਹੁਣ ਇਹ ਜਿਹੜਾ ਗੁਰੂ ਨਾਨਕ ਸਾਹਿਬ ਦਾ ਹਲੀਮੀ ਰਾਜ ਹੈ ਨਾ ਸਰਦਾਰ ਜਗਜੀਤ ਸਿੰਘ ਜੀ, ਇਹ ਇਕੱਲਾ ਆਪਾਂ ਕਹਿ ਕੇ ਚੱਲ ਜਾਂਦੇ ਹਲੀਮੀ ਰਾਜ, ਪਰ ਜਿਹੜਾ ਹਲੀਮੀ ਰਾਜ ਦਾ ਜਿਹੜਾ ਸੰਕਲਪ ਆ, ਇਹ ਸੰਕਲਪ ਗੁਰੂ ਨਾਨਕ ਸਾਹਿਬ ਨੇ ਇਕੱਠਾ ਲਿਆ ਹਲੀਮੀ ਰਾਜ ਦਾ ਵੀ ਤੇ ਸਰਬੱਤ ਦੇ ਭਲੇ ਦਾ ਵੀ।
ਹੂੰ ਹੂੰ ਜੀ।
ਹੁਣ ਇਹ ਜਿਹੜਾ ਗੁਰੂ ਨਾਨਕ ਦਾ ਸੰਕਲਪ ਸੀਗਾ ਹਲੀਮੀ ਰਾਜ ਦਾ, ਇਹ ਸਿਧਾਂਤ ਵਰਗਾਂ, ਵੰਡਾਂ, ਦੇਸ਼ਾਂ ਤੇ ਰਾਸ਼ਟਰ ਦੀਆਂ ਵਲਗਣਾਂ ਤੋਂ ਮੁਕਤ ਹੈ। ਪਹਿਲੀ ਗੱਲ ਤੇ ਇਹ ਜਿਹੜਾ ਗੁਰੂ ਨਾਨਕ ਨੇ ਹਲੀਮੀ ਰਾਜ ਦਾ ਮਿਸ਼ਨ ਚਲਾਇਆ, ਅਜਿਹੀ ਰਾਜ ਮੁਕਤੀ ਦਾ ਮਾਰਗ ਵੀ ਹੈ ਤੇ ਸਰਬੱਤ ਦੇ ਭਲੇ ਦਾ ਵੀ ਪ੍ਰਤੀਕ ਹੈ।
ਹੂੰ ਹੂੰ ਹੂੰ
ਹੁਣ ਚਾਹੀਦਾ ਇਹ ਆ ਵੀ ਅਜੋਕੇ ਸੰਸਾਰ ਨੂੰ ਵੀ ਗੁਰੂ ਨਾਨਕ ਸਾਹਿਬ ਦੇ ਹਲੀਮੀ ਰਾਜ ਦੇ ਸੰਕਲਪ ਨੂੰ, ਜਿਹੜਾ ਇਹ ਪਾਵਨ ਸ਼ਬਦ ਆਪਣੇ ਗੁਰਬਾਣੀ 'ਚ ਆਉਂਦਾ, ਸਭ ਸੁਖਾਲੀ ਬੁੱਠੀਆਂ ਇਹ ਹੁਆ ਹਲੀਮੀ ਰਾਜ ਜੀਉ, ਇਹ ਸਿਧਾਂਤ ਨੂੰ ਅੱਗੇ ਤੋਰਨਾ ਚਾਹੀਦਾ। ਕਿਉਂ?
ਜੀ।
ਕਿਉਂਕਿ ਜਦੋਂ ਆਪਾਂ, ਕਿਉਂਕਿ ਥੋੜ੍ਹਾ ਜਿਹਾ ਇਹ ਆ ਵੀ ਗੁਰੂ ਨਾਨਕ ਨੇ ਵੀ ਰਾਜ ਚਲਾਇਆ,
ਹੂੰ ਹੂੰ ਹੂੰ
ਔਰ ਮੈਂ ਅੱਗੇ ਵੀ ਬੇਨਤੀ ਕੀਤੀ ਕਿ ਸਾਡੀ ਆਧਾਰਸ਼ਿਲਾ ਹੈ Guru Granth Sahib, ਤੇ ਗੁਰੂ ਨਾਨਕ ਨੇ ਰਾਜ ਚਲਾਇਆ ਤਾਂ ਸਪਸ਼ਟ ਹੋ ਗਈ ਗੱਲ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਦੇ, ਲਹਿਣੇ ਧਰਿਓਨ ਸਿਰ ਛੱਤ, ਸਿਰ ਕਰ ਸਿਫਤੀ ਅੰਮ੍ਰਿਤ ਪੀਵ ਦੇ, ਮਤ ਗੁਰ ਆਤਮ ਦੇਵ ਦੀ ਖੜਗ ਜੋਰ ਪਕਰਾਏ ਜੀਏ ਦੇ, ਗੁਰ ਚੇਲੇ ਰਹਿ ਰਾਸ ਕੀ ਨਾਨਕ ਸਲਾਮਤ ਥੀਵ ਦੇ, ਸਹਿ ਟਿੱਕਾ ਦੇ ਤੋਸ ਜੀਵ ਦੇ, ਲਹਿਣੇ ਦੀ ਫਰਾਈਏ ਨਾਨਕਾ ਦੋਹੀ ਖੱਟੀਏ, ਜੋ ਤੋਹਾ ਜੁਗਤ ਸਾਈ ਸਹਿ ਕਾਇਆ ਫੇਰ ਪਟੀਏ।
ਜੁਗਤ ਸਾਹਿਬ
Guru Granth Sahib ਅੰਗ ਨੰਬਰ 966।
ਜੀ।
ਹੁਣ ਨਾਨਕ ਨੇ ਬਕਾਇਦਾ ਇਹ ਰਾਜ ਚਲਾਇਆ,
ਹੂੰ ਹੂੰ
ਇੱਕ ਗੱਲ। ਦੂਜੀ ਹੈ ਵੀ ਗੁਰਬਾਣੀ 'ਚ ਗੁਰੂ ਨਾਨਕ ਤੋਂ ਹੀ ਤਖਤ ਦੀ ਗੱਲ ਹੋਣੀ ਸ਼ੁਰੂ ਹੋਈ।
ਜੀ ਜੀ।
ਗੁਰੂ ਨਾਨਕ ਤੋਂ ਹੋਈ ਨਾ ਜੀ, ਜਦੋਂ ਉਹਨਾਂ ਨੇ ਰਾਜ ਚਲਾ ਲਿਆ ਤੇ ਰਾਜ ਚਲਾਉਣ ਲਈ ਤਖਤ ਵੀ ਚਾਹੀਦਾ, ਤੇ ਉਹਦੇ 'ਚ ਜਿਹੜਾ ਹੈਗਾ ਉਹਨਾਂ ਨੇ ਇਹ ਸਾਰੇ ਨੂੰ ਬਦਲਣ ਦਾ ਕੀ, ਜਿਹੜਾ ਮੈਂ ਪਹਿਲਾਂ ਬੇਨਤੀ ਕਰਿਆ ਵੀ ਗੁਰੂ ਨਾਨਕ ਨੇ ਵੀ ਇੱਕ ਜਿਹੜਾ ਆਪਣੀ ਸਲਤਨਤ ਦਾ ਜਿਹੜਾ ਰਾਜ ਚਲਾਇਆ।
ਹੂੰ ਹੂੰ ਬਿਲਕੁਲ। ਹੂੰ ਹੂੰ
ਕਿਉਂਕਿ ਸਤਿਗੁਰ ਦੇ ਸਮੇਂ ਜ਼ਾਲਮਾਂ ਵੱਲੋਂ ਆਪਣੀ ਮਜ਼ਲੂਮ ਜਨਤਾ 'ਤੇ ਢਾਏ ਜਾ ਰਹੇ ਜ਼ੁਲਮਾਂ ਨੂੰ ਨੰਗਾ ਕਰਨਾ, ਇਸ ਗੱਲ ਦਾ ਸਪਸ਼ਟ ਪ੍ਰਮਾਣ ਗੁਰੂ ਸਾਹਿਬ ਨੇ ਆਪਣੀ ਬਾਣੀ ਵਿੱਚ ਦੇ ਦਿੱਤਾ। ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ, ਬੈਠੇ ਸੁੱਤੇ ਚਾਕਰ ਨਹੀਂਦਾ ਪਾਇਨ ਘਾਓ, ਰਤ ਪਿੱਤ ਕੁੱਤੋ ਚੱਟ ਜਾਓ, ਜਿੱਥੇ ਜੀ ਹੋਸੀ ਸਾਰ, ਨਾਨਕ ਵੱਢੀ ਲਾਏ ਅਤਬਾਰ। ਇਹ ਸੀਗਾ ਸਾਰਾ ਜਿਹੜਾ ਉਹਨਾਂ ਨੇ ਹਾਲਾਤ ਦੇਖਿਆ।
ਹੂੰ ਹੂੰ ਹੂੰ
ਹੁਣ ਜਿਹੜਾ ਆਪਾਂ ਗੱਲ ਕਰਦੇ ਹਾਂ ਕਿ ਨਾਨਕ ਦੇ ਰਾਜ ਲਈ ਜਿਹੜੇ ਤਖਤ ਦੀ ਗੱਲ Guru Granth Sahib 'ਚ ਆਉਂਦੀ ਹੈ, ਉਹ ਬੜੀ ਸਪਸ਼ਟ ਆ ਜਾਂਦੀ ਹੈ। ਨਾਨਕ ਕਾਇਆ ਪਲਟ ਕਰ ਮੱਲ ਤਖਤ ਬੈਠਾ ਸੈ ਡਾਲੀ।
ਹੂੰ ਹੂੰ ਹੂੰ
ਬਾਰ-ਬਾਰ Guru Granth Sahib 'ਚ ਤਖਤ ਦੀ ਗੱਲ ਆਉਂਦੀ ਹੈ ਤੇ ਨਾਨਕ ਨੇ ਰਾਜ ਚਲਾਇਆ।
ਤਖਤ ਦੀ ਗੱਲ ਆਉਂਦੀ ਹੈ ਜੀ। ਹੂੰ ਹੂੰ ਹੂੰ
ਇਹ ਇੱਦਾਂ ਚੱਲਦੀ ਹੈ ਨਾ ਜੀ ਗੱਲ। ਨਾਨਕ ਕਾਇਆ ਪਲਟ ਕਰ ਮੱਲ ਤਖਤ ਬੈਠਾ ਸੈ ਡਾਲੀ। ਦੂਜਾ ਆਉਂਦਾ ਰਾਜ ਜੋਗ ਤਖਤ ਦੀਏਨ ਗੁਰ ਰਾਮਦਾਸ, ਇੱਥੇ ਵੀ ਗੱਲ ਤਖਤ ਦੀ ਆਉਂਦੀ ਹੈ।
ਹੂੰ
ਤੀਸਰਾ ਆਉਂਦਾ ਪ੍ਰਤੱਖ ਆਪਣਾ ਤਖਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਖਿਵੇ ਚੰਦੋਆ।
ਚੰਦੋਆ ਜੀ।
ਸਤਿਗੁਰ ਉੱਥੇ ਤੱਕ ਵੀ ਗੱਲ ਜਿਹੜੀ ਆ ਉਹ ਤਖਤ ਦੀ ਆਈ ਹੈ।
ਤਖਤ ਦੀ ਜੀ ਜੀ।
ਅੱਛਾ, ਇਹਦੇ 'ਚ ਜਿਹੜੀ ਇੱਕ ਖਾਸ ਗੱਲ ਰਤਨ ਸਿੰਘ ਭੰਗੂ ਨੇ ਲਿਖੀ ਹੈ ਨਾ ਜੀ, ਉਹ ਕਹਿੰਦਾ ਕਿ ਜਿਹੜੀ ਪਾਤਸ਼ਾਹੀ ਸੀ ਨਾਨਕ ਦੀ, ਉਹ ਤਾਂ ਤੀਸਰੇ ਪਾਤਸ਼ਾਹੀ ਤੋਂ ਕਨਫਰਮ ਹੋਣ ਡੇ ਪਈ ਸੀ।
ਹੂੰ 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 ਜੀ ਜੀ।
ਕਿੱਦਾਂ?
ਹੂੰ ਹੂੰ
ਉਹ ਕਹਿੰਦੇ ਕਿ ਜਦੋਂ ਤੀਸਰੇ ਪਾਤਸ਼ਾਹ ਗੁਰੂ ਨਾਨਕ ਦੇ ਤਖਤ 'ਤੇ ਸੁਭਾਇਮਾਨ ਹੋ ਕੇ ਤੇ ਧਰਮ ਦਾ ਪ੍ਰਚਾਰ ਕਰਨ ਲਈ ਤੀਰਥਾਂ 'ਤੇ ਜਾਂਦੇ ਆ, ਉਹ ਤੀਰਥ ਯਾਤਰਾ ਕਰਨ ਨਹੀਂ ਜਾਂਦੇ।
ਹੂੰ ਹੂੰ ਜੀ ਜੀ।
ਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਨੂੰ ਤੀਰਥ ਯਾਤਰਾ ਦਾ ਟੈਕਸ ਦੇਣਾ ਪਊ। ਕਹਿੰਦੇ ਨਾ, ਅਸੀਂ ਟੈਕਸ ਨਹੀਂ ਦਿੰਦੇ, ਕਿਉਂਕਿ ਸਾਡੇ ਲਈ ਕੋਈ ਤੀਰਥ ਨਹੀਂ ਹੈ।
ਹੂੰ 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 ਜੀ ਜੀ।
ਅਸੀਂ ਇੱਥੇ ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਕਰਨ ਆਏ ਹਾਂ, ਸਾਡੇ ਲਈ ਇਹ ਤੀਰਥ ਨਹੀਂ ਹੈ, ਅਸੀਂ ਟੈਕਸ ਨਹੀਂ ਦਿਆਂਗੇ।
ਹੂੰ ਨਹੀਂ ਦੇਵਾਂਗੇ। ਹੂੰ ਹੂੰ
ਇੱਥੋਂ ਰਤਨ ਸਿੰਘ ਭੰਗੂ ਨੇ ਇਹਨੂੰ ਇਸ ਢੰਗ ਨਾਲ, ਉਹ ਕਹਿੰਦਾ ਵੀ ਇਹ ਜਦੋਂ ਆਪਾਂ ਦੇ, ਅੱਛਾ ਫੇਰ ਜਦੋਂ ਉਹਨਾਂ ਨੇ ਕਿਹਾ ਅਸੀਂ ਨਹੀਂ ਦੇਣਾ, ਐਨ ਸਪਸ਼ਟ ਕਰਕੇ ਜਵਾਬ ਦੇ ਦਿੱਤਾ ਵੀ ਅਸੀਂ ਨਹੀਂ ਦਿੰਦੇ।
ਹੂੰ ਹੂੰ ਹੂੰ
ਤੇ ਉਹ ਕਹਿੰਦਾ ਰਤਨ ਸਿੰਘ ਭੰਗੂ ਵੀ ਇਸ ਸਮੇਂ ਅਮਰਦਾਸ ਜੀ ਦੇ ਸਮੇਂ ਤੋਂ ਹੀ ਗੁਰੂ ਘਰ ਨੇ ਪਾਤਸ਼ਾਹੀ ਦਾ ਦਾਅਵਾ ਕਰਨਾ ਸ਼ੁਰੂ ਕਰ ਦਿੱਤਾ ਸੀ।
ਹੂੰ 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 ਤੀਜੇ ਪਾਤਸ਼ਾਹ ਦੇ ਟਾਈਮ 'ਤੇ ਹੀ।
ਜਦੋਂ ਉਹਨਾਂ ਸਾਫ਼ ਕਹਿ ਤਾ ਵੀ ਅਸੀਂ ਟੈਕਸ ਨਹੀਂ ਦਿੰਦੇ।
ਜੀ ਜੀ। ਹੂੰ
ਉਦੋਂ ਬਾਅਦ ਸਪਸ਼ਟ ਕੀਤਾ ਗੁਰੂ ਅਰਜਨ ਪਾਤਸ਼ਾਹ ਨੇ, ਜਦੋਂ ਬੀਰਬਲ ਜਿਹੜਾ ਬ੍ਰਾਹਮਣ ਆ, ਅਕਬਰ ਦਾ ਅਹਿਲਕਾਰ ਆ, ਉਹ ਮੁਹਿੰਮ 'ਤੇ ਜਾ ਰਿਹਾ ਸੀ ਤੇ ਉਹਨੇ ਵੀ ਰਾਹ 'ਚ ਆ ਕੇ ਗੁਰੂ ਅਰਜਨ ਪਾਤਸ਼ਾਹ ਨੂੰ ਕਿਹਾ ਕਿ ਅਸੀਂ ਤੁਹਾਡੇ ਕੋਲ ਟੈਕਸ ਲੈਣਾ।
ਹੂੰ ਹੂੰ
ਤੇ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨਹੀਂ ਟੈਕਸ ਦਿੰਦੇ ਕਿਸੇ ਨੂੰ।
ਹੂੰ
ਅਸੀਂ ਸੋਵਰਨ ਆ, ਇਹ ਸ਼ਹਿਰ ਜਿਹੜਾ ਵਸਿਆ ਸਾਡਾ, ਇਹ ਆਪ ਵਸਾਇਆ, ਅਸੀਂ ਕਿਸੇ ਨੂੰ ਟੈਕਸ ਨਹੀਂ ਦਿੰਦੇ।
ਹੂੰ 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 ਅਸੀਂ ਆਪ ਬਸ ਜੀ।
ਅਤੇ ਇਹ ਬੀਰਬਲ ਧਮਕੀ ਦੇ ਕੇ ਚਲੇ ਗਿਆ ਸੀ, ਪਰ ਇਹ ਉੱਥੇ ਜਾ ਕੇ ਮਰ ਗਿਆ, ਮੁੜ ਕੇ ਆ ਨਹੀਂ ਸੀ ਸਕਿਆ।
ਹੂੰ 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 ਹੂੰ
ਆਪਾਂ ਜਿੱਥੇ ਆਉਣ ਲੱਗੇ ਹਾਂ ਵੀ ਪਾਤਸ਼ਾਹੀ ਦਾ ਦਾਅਵਾ ਤਾਂ ਤੀਸਰੇ ਪਾਤਸ਼ਾਹੀ ਤੋਂ ਸ਼ੁਰੂ ਹੋ ਗਿਆ।
ਹੂੰ ਹੂੰ
ਅੱਛਾ, ਅਗਲੀ ਗੱਲ ਜਿਹੜੀ ਥੋੜ੍ਹਾ ਜਿਹਾ ਰਲਾਉਣੀ ਪੈਂਦੀ ਨਾਲ, ਇਸ ਕਰਕੇ ਵੀ ਅਸੀਂ ਐਵੇਂ ਪਾਤਸ਼ਾਹੀ ਦੀ ਗੱਲ ਨਹੀਂ ਕਰਦੇ ਹੈ।
ਹੂੰ ਜੀ ਜੀ।
ਹੁਣ ਐਂਡ ਤੱਕ ਸਾਡਾ ਇਤਿਹਾਸ ਜਿਹੜਾ ਗਵਾਹੀ ਦਿੰਦਾ, ਰਤਨ ਸਿੰਘ, ਕਿਉਂਕਿ guru nanak ਤੋਂ ਰਾਜ ਚੱਲਿਆ ਅਤੇ ਗੁਰੂ ਨਾਨਕ ਤੋਂ ਹੀ ਪਾਤਸ਼ਾਹੀ ਦਾ ਦਾਅਵਾ ਕਰਦੇ ਆ।
ਹੂੰ ਹੂੰ ਜੀ ਜੀ। ਹੂੰ ਹੂੰ
ਔਰ ਰਤਨ ਸਿੰਘ ਭੰਗੂ ਨੇ ਜਦੋਂ ਮਰੇ ਨੇ ਉਹਨੂੰ ਪੁੱਛਿਆ ਵੀ ਸਿੱਖਾਂ ਕੋਲ ਨਾ ਤਾਂ ਕੋਈ ਤੋਪਾਂ ਸੀ, ਨਾ ਇਹਨਾਂ ਕੋਲ ਰਾਜ ਸੀ, ਨਾ ਇਹਨਾਂ ਦੀ ਕਿਸੇ ਬੰਨੇ ਕੋਈ ਮਦਦ ਸੀ, ਅਤੇ ਇਹਨਾਂ ਨੇ ਰਾਜ ਕਰ ਕਿੱਦਾਂ ਲਿਆ?
ਹੂੰ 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 ਜੀ ਜੀ।
ਇਹ ਰਤਨ ਸਿੰਘ ਭੰਗੂ ਨੂੰ ਜਦੋਂ ਮਰੇ ਨੇ ਪੁੱਛਿਆ ਅਤੇ ਉਹਨਾਂ ਨੇ ਪੰਥ ਪ੍ਰਕਾਸ਼ 'ਚ ਕਿਹਾ ਵੀ guru nanak ਜੇ ਸੋਵਰਨ ਸੱਚਾ ਪਾਤਸ਼ਾਹ, ਇਹ ਸਿੱਖਾਂ ਨੂੰ ਜਿਹੜੀ ਪਾਤਸ਼ਾਹੀ ਦਿੱਤੀ ਹੈ guru nanak ਨੇ ਦਿੱਤੀ ਹੈ।
ਹੂੰ guru nanak ਨੇ ਦਿੱਤੀ।
ਅੱਛਾ, ਉਹਦੇ 'ਚ ਫਿਰ ਉਹਨੇ ਮਰੀ ਨੇ ਅਗਲਾ ਸਵਾਲ ਕੀਤਾ ਵੀ ਸਾਨੂੰ ਤਾਂ ਪਤਾ ਲੱਗਾ ਵੀ ਨਾਨਕ ਇੱਕ ਫਕੀਰ ਸੀਗਾ ਅਤੇ ਉਹ ਫਕੀਰਾਂ ਨੂੰ ਰਾਜ ਦੀ ਤਦਬੀਰ ਨਾਲ ਕੀ ਲੈਣ ਦੇਣਾ?
ਹੂੰ ਹੂੰ ਹੂੰ
ਉਹਦਾ ਫਿਰ ਜਵਾਬ ਜਿਹੜਾ ਰਤਨ ਸਿੰਘ ਭੰਗੂ ਨੇ ਦਿੱਤਾ, ਉਹ ਕਹਿੰਦੇ ਕਿ ਜਿਹੜੇ guru nanak ਆ ਉਹ ਫਕੀਰ ਨਹੀਂ, ਉਹ ਦੀਨ ਦੁਨੀ ਦੇ ਸੱਚੇ ਪਾਤਸ਼ਾਹ।
ਹੂੰ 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 ਹੂੰ
ਅਤੇ ਉਹਨੇ ਇਹਨਾਂ ਲਫ਼ਜ਼ਾਂ 'ਚ ਕਿਹਾ ਕਿ ਉਹਨਾਂ ਤਾਂ ਕਈ ਸ਼ਾਹ ਤਿੰਨ ਕੀਏ ਫਕੀਰ, ਉਹਦੇ ਤਾਂ ਐਸੀ ਦੈਵੀ ਸ਼ਕਤੀ ਸੀ ਵੀ ਉਹ ਤਾਂ ਸ਼ਾਹ ਨੂੰ ਫਕੀਰ ਕਰਨ ਵਾਲਾ ਸੀ।
ਹੂੰ ਹੂੰ
ਕਈ ਫਕੀਰ ਕਰ ਦੀਨੇ ਪੀਰ, ਅਤੇ ਕਈਆਂ ਫਕੀਰਾਂ ਨੂੰ ਪੀਰ ਬਣਾਉਣ ਵਾਲਾ ਸੀ।
ਹੂੰ ਹੂੰ
ਰਹਿਓ ਆਪ ਹੋਏ ਬੇਪਰਵਾਹ, ਅਤੇ guru nanak ਆਪ ਬੇਪਰਵਾਹ ਹੋ ਕੇ ਰਹੇ। ਜਿਨ ਸ਼ਾਹ ਨਾਨਕ ਚਰਨ ਪਰਸਾਏ, ਤਿਨ ਮੈਂ ਸ਼ਕਤ ਦਿੱਤੀ ਭਈ ਆਏ, ਚਿੜੀਆਂ ਉਨ ਬਾਜਤ ਕਹਾਏ, ਸ਼ੈਲਨ ਕੋਲੋਂ ਸ਼ੇਰ ਤੜਾਏ।
ਹੂੰ ਹੂੰ ਹੂੰ
ਇਹ ਜਿਹੜੀ ਆਪਾਂ ਗੱਲ ਇਹ ਕਰ ਰਹੇ ਹਾਂ ਕਿ guru nanak ਦੀ ਪਾਤਸ਼ਾਹੀ ਸ਼ੁਰੂ ਹੋਈ ਜਦੋਂ ਉਹਨਾਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ, ਬਾਬਰ ਦੇ ਮੁਕਾਬਲੇ 'ਚ ਰਾਜ ਚਲਾਇਆ।
ਜੀ ਜੀ।
ਬਾਬਰ ਦੀ ਸਲਤਨਤ ਆ, ਉਹਨੇ ਆਪਣੇ ਤਲਵਾਰ ਦੇ ਜ਼ੋਰ ਨਾਲ ਸ਼ੁਰੂ ਕੀਤੀ ਅਤੇ guru nanak ਨੇ ਪਹਿਲਾਂ ਰੂਹਾਨੀਅਤ ਰੱਖੀ ਹੈ, ਅਤੇ ਫੇਰ guru nanak ਦਾ ਧਰਮ ਯੁੱਧ ਜਿਹੜਾ ਉਹ ਛੇਵੇਂ ਪਾਤਸ਼ਾਹ ਤੱਕ ਆ ਕੇ ਰਬਾਬ ਦੇ ਨਾਲ ਨਗਾਰਾ ਰਲ ਜਾਂਦਾ।
ਹੂੰ ਹੂੰ ਜੀ। ਨਗਾਰਾ ਵੀ ਐਡ ਹੋ ਜਾਂਦਾ। ਹੂੰ ਹੂੰ
ਔਰ ਇੱਥੇ ਸਪਸ਼ਟ ਹੋ ਜਾਂਦਾ ਜਿਹੜੇ ਛੇਵੇਂ ਪਾਤਸ਼ਾਹ ਨੇ ਜਦੋਂ ਕਲੀਅਰ ਹੀ ਕਰ ਦਿੱਤਾ, ਕਿਉਂਕਿ ਮੀਰੀ ਪੀਰੀ ਦੇ ਸਿਧਾਂਤ ਨੂੰ ਜਦੋਂ ਛੇਵੇਂ ਨਾਨਕ ਸਤਿਗੁਰ ਹਰਗੋਬਿੰਦ ਪਾਤਸ਼ਾਹ ਨੇ ਸਿੱਖ ਕੌਮ ਦੀ ਇੱਕ ਪੂਰਨ ਸੰਸਥਾ ਦੇ ਰੂਪ ਵਿੱਚ ਸਥਾਪਿਤ ਕੀਤਾ।
ਹੂੰ ਹੂੰ ਜੀ ਜੀ।
ਮੈਂ ਫੇਰ ਬੋਲਦਾ ਤਾਂ ਗੱਲ ਆਪਾਂ ਨੂੰ ਸਮਝ ਆ ਜੇ। ਉਹ ਕਹਿੰਦੇ ਫਿਰ ਪੰਜਵੇਂ ਪਾਤਸ਼ਾਹ ਤੋਂ ਬਾਅਦ guru nanak ਦੇ ਮੀਰੀ ਦੇ ਸਿਧਾਂਤ ਨੂੰ ਛੇਵੇਂ ਆਪਣੇ ਸਤਿਗੁਰ ਹਰਗੋਬਿੰਦ ਪਾਤਸ਼ਾਹ ਨੇ ਸਿੱਖ ਕੌਮ ਦੀ ਇੱਕ ਪੂਰਨ ਸੰਸਥਾ ਦੇ ਰੂਪ 'ਚ ਸਥਾਪਿਤ ਕੀਤਾ ਤੇ ਇਹ ਤੇ ਕਰਕੇ ਉਹਨਾਂ ਨੇ ਦੋ ਕਿਰਪਾਨਾਂ ਪਾਈਆਂ।
ਹੂੰ ਹੂੰ ਛੇਵੇਂ ਨਾਨਕ ਜੀ। ਹੂੰ ਹੂੰ
ਅੱਛਾ, ਦੂਜੀ ਗੱਲ ਜਗਜੀਤ ਸਿੰਘ ਜੀ, ਤਖਤ ਦਾ ਮਤਲਬ ਕੀ ਹੁੰਦਾ? ਸਿੰਘਾਸਨ, ਜਿੱਥੇ ਬਹਿ ਕੇ ਤੁਸੀਂ ਹੁਕਮ ਕਰਨਾ ਜਾਂ ਜਿੱਥੇ ਬਹਿ ਕੇ ਰਾਜ ਕਰਨਾ।
ਹੂੰ ਹੂੰ
ਔਰ ਛੇਵੇਂ ਪਾਤਸ਼ਾਹ ਨੇ ਬਕਾਇਦਾ ਜਿਹੜਾ ਤਖਤ ਬਣਾਇਆ, ਉਸ ਵੇਲੇ ਦਿੱਲੀ ਦਾ ਬਾਦਸ਼ਾਹ ਦਾ ਹੁਕਮ ਸੀਗਾ, ਕਿਉਂਕਿ ਉਦੋਂ ਸੰਵਿਧਾਨ ਤਾਂ ਕੋਈ ਹੈ ਨਹੀਂ ਸੀ, ਬਾਦਸ਼ਾਹ ਦਾ ਹੁਕਮ ਹੀ ਕਾਨੂੰਨ ਹੁੰਦਾ ਸੀ।
ਹੂੰ ਜੀ ਜੀ।
ਉਹਨੇ ਕਿਹਾ ਸੀ ਕਿ ਕੋਈ 2 ਫੁੱਟ ਤੋਂ ਉੱਚਾ ਥੜਾ ਨਹੀਂ ਬਣਾ ਸਕਦਾ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ 12 ਫੁੱਟ ਉੱਚਾ ਤਖਤ ਬਣਾਇਆ, ਜਿਹਨੂੰ ਅੱਜ ਆਪਾਂ ਅਕਾਲ ਤਖਤ ਕਹਿੰਦੇ ਹਾਂ।
ਹੂੰ ਹੂੰ ਜੀ। ਅਕਾਲ ਤਖਤ ਸਾਹਿਬ ਹੈ।
ਔਰ ਉਹ ਜਿਹੜਾ 12 ਫੁੱਟ ਨਿੱਕੀ ਇੱਟ ਦਾ ਥੜਾ ਬਣਾਇਆ, ਉਹਨੂੰ ਹੱਥ ਵੀ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਤੇ ਛੇਵੇਂ ਪਾਤਸ਼ਾਹ ਤੋਂ ਬਿਨਾਂ ਕਿਸੇ ਦਾ ਨਹੀਂ ਲੱਗਾ।
ਜੀ।
ਔਰ ਉਹ ਜਿਹੜਾ ਤਖਤ ਹੈ ਉਹ ਅੱਜ ਵੀ ਖੜਾ।
ਹੂੰ ਹੂੰ ਹੂੰ
ਸਾਡਾ ਐਡਾ ਵੱਡਾ ਮੌਲਿਕ ਇਤਿਹਾਸ ਆ, ਪਰ ਇਹ ਸਾਈਡ ਜਿਹੜੀ ਸਾਰੀ ਬਿਲਕੁਲ ਡਿਲੀਟ ਕੀਤੀ ਜਾ ਰਹੀ ਹੈ ਤੇ ਗੁਰੂ ਸਾਹਿਬ ਨੂੰ ਸਿਰਫ ਇੱਕ ਰੂਹਾਨੀਅਤ ਦੇ ਪ੍ਰਚਾਰ ਤੱਕ ਹੀ ਸੀਮਤ ਰੱਖਿਆ ਜਾ ਰਿਹਾ।
ਹੂੰ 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 ਬਿਲਕੁਲ। ਰੂਹਾਨੀਅਤ ਦੇ ਜੀ ਬਿਲਕੁਲ ਜੀ। ਤੇ ਇਹਨਾਂ ਸਾਰੇ ਦਿੱਤੇ ਹੋਏ ਜੇ ਆਪਾਂ ਇੱਕ ਤੱਥਾਂ ਤੋਂ ਇਹ ਗੱਲ ਤਾਂ ਕਲੀਅਰ ਹੋ ਜਾਂਦੀ ਹੈ ਕਿ ਗੁਰੂ ਨਾਨਕ ਨੂੰ ਰਾਜ ਦੇ ਨਾਲੋਂ ਵੱਖ ਕਰਕੇ ਨਹੀਂ ਕੀਤਾ ਜਾ ਸਕਦਾ। ਔਰ ਜਿਸ ਹਲੀਮੀ ਰਾਜ ਦੀ ਗੱਲ ਗੁਰੂ ਨਾਨਕ ਸਾਹਿਬ ਨੇ ਕੀਤੀ ਆ, ਜੇ ਉਹ ਰਾਜ ਹੋਵੇਗਾ ਤੇ ਸਰਬੱਤ ਦਾ ਭਲਾ ਹੋਵੇਗਾ, ਨਹੀਂ ਤੇ ਜੇ ਤੁਹਾਡੇ ਕੋਲ ਰਾਜ ਸ਼ਕਤੀ ਨਹੀਂ ਹੋਏਗੀ, ਤੁਹਾਡੇ ਕੋਲ ਤਾਕਤ ਨਹੀਂ ਹੋਏਗੀ, ਤੇ ਫਿਰ ਸਰਬੱਤ ਦਾ ਭਲਾ ਤੁਸੀਂ ਬਿਨਾਂ ਤਾਕਤ ਤੋਂ ਕਿਵੇਂ ਕਰੋਗੇ? ਤੇ ਗੁਰੂ ਸਾਹਿਬ ਨੇ ਜਿਹੜੇ ਜਿਸ ਤਰੀਕੇ ਦੇ ਨਾਲ ਚਾਹੇ ਕੋਈ ਵੀ ਗੁਰੂ ਸਾਹਿਬਾਨ ਹੋਣ, ਪਹਿਲੇ ਪਾਤਸ਼ਾਹ ਤੋਂ ਲੈ ਕੇ ਨਗਰ ਵੀ ਵਸਾਏ ਗੁਰੂ ਸਾਹਿਬਾਨ ਨੇ, ਸਮਾਜਿਕ ਜਿਹੜੇ ਪ੍ਰਬੰਧ ਨੇ ਉਹ ਵੀ ਕੀਤੇ, ਤੇ ਉਹ ਵੀ ਕੋਈ ਰਾਜ ਸ਼ਕਤੀ ਵਾਲਾ ਬੰਦਾ ਹੀ, ਰਾਜ ਸ਼ਕਤੀ ਵਾਲਾ ਸ਼ਖਸ ਹੀ ਕਰ ਸਕਦਾ, ਉਸ ਤੋਂ ਬਿਨਾਂ ਹੋ ਜੀ ਬਿਲਕੁਲ।
ਉੱਥੇ ਦਾਅਵਾ ਕੀਤਾ ਕਿ ਅਸੀਂ ਟੈਕਸ ਨਹੀਂ ਦੇਣਾ।
ਤੇ ਜਥੇਦਾਰ ਜੀ, ਦੁਬਾਰਾ ਆਪਾਂ ਇਤਿਹਾਸ ਵੱਲ ਹੀ ਆਉਂਦੇ ਹੈਗੇ ਆ, ਤੇ ਗੁਰੂ ਹਰਰਾਏ ਸਾਹਿਬ ਜੀ ਨੇ ਇਸੇ ਗੁਰੂ ਨਾਨਕ ਦੇ ਸਿਧਾਂਤ ਨੂੰ ਅੱਗੇ ਹੋਰ ਕਿਵੇਂ ਤੋਰਿਆ ਤੇ ਕਿਸ ਤਰੀਕੇ ਦੇ ਨਾਲ ਪ੍ਰਚਾਰਿਆ?
ਹਾਂ, ਬੜਾ ਅਹਿਮ ਸਵਾਲ ਹੈ ਸਰਦਾਰ ਜਗਜੀਤ ਸਿੰਘ ਜੀ। ਗੁਰੂ ਹਰਰਾਏ ਪਾਤਸ਼ਾਹ ਨੇ ਪਹਿਲੀ ਗੱਲ ਜਿਹੜੀ ਹੈ, ਦੋ ਤਿੰਨ ਗੱਲਾਂ ਜਿਹੜੀਆਂ ਸੰਗਤ ਨੂੰ ਦੱਸੀਆਂ। ਇੱਕ ਤੇ ਵੀ ਜੇ ਅਰਦਾਸ ਕਰਨੀ ਹੈ ਤੇ ਉਹ ਤੁਸੀਂ ਖੜੇ ਹੋ ਕੇ ਕਰਨੀ ਹੈ।
ਹੂੰ ਹੂੰ
ਦੂਸਰਾ, ਉਹਨਾਂ ਨੇ ਬਹੁਤ ਵੱਡਾ ਦਵਾਖਾਨਾ ਵੀ ਜਿਹੜਾ ਸਥਾਪਿਤ ਕੀਤਾ, ਤੇ ਦਵਾਖਾਨਾ ਵੀ ਐਡਾ ਵੱਡਾ ਵੀ ਜਿਹੜਾ ਦਿੱਲੀ ਦੇ ਦਵਾਖਾਨੇ 'ਚੋਂ ਦਵਾ ਨਹੀਂ ਮਿਲੀ ਦਾਰਾ ਸ਼ਿਕੋਹ ਲਈ, ਉਹ ਦਵਾ ਸੱਤਵੇਂ ਪਾਤਸ਼ਾਹ ਦੇ ਦਵਾਖਾਨੇ ਕੀਰਤਪੁਰ 'ਚੋਂ ਮਿਲੀ।
ਜੀ। ਹੂੰ ਹੂੰ ਜੀ।
ਉਹਨਾਂ ਨੇ ਦਵਾਖਾਨਾ ਵੀ ਬਹੁਤ ਵੱਡਾ ਜਿਹੜਾ ਐਸਟੈਬਲਿਸ਼ ਕੀਤਾ। ਤੀਜੀ ਜਿਹੜੀ ਗੱਲ ਜਗਜੀਤ ਸਿੰਘ ਜੀ ਹੈ ਕਿ ਨਗਾਰਾ ਵਜਾਉਣਾ ਤਾਂ ਛੇਵੇਂ ਪਾਤਸ਼ਾਹ ਨੇ ਸ਼ੁਰੂ ਕਰ ਲਿਆ, ਪਰ ਉਦੋਂ ਨਗਾਰਾ ਵੱਜਦਾ ਸੀ ਜੰਗਾਂ ਯੁੱਧਾਂ 'ਚ, ਤੇ ਗੁਰੂ ਹਰਰਾਏ ਪਾਤਸ਼ਾਹ ਨੇ ਇਸ ਗੱਲ 'ਤੇ ਮੋਹਰ ਲਾਉਣ ਲਈ ਵੀ ਅਸੀਂ ਨਗਾਰਾ ਵਜਾਉਂਦੇ ਰਹਿਣਾ, ਤੇ ਉਹਨਾਂ ਨੇ ਇਸ ਗੱਲ ਨੂੰ ਚਾਲੂ ਰੱਖਣ ਲਈ ਕਿਹਾ ਕਿ ਜਦੋਂ ਲੰਗਰ ਵਰਤਾਉਣਾ ਹੋਵੇ ਉਦੋਂ ਵੀ ਨਗਾਰਾ ਵਜਾਇਆ ਜਾਵੇ, ਕਿਉਂਕਿ ਨਗਾਰਾ ਵਜਾਉਣਾ ਤੁਹਾਡੇ ਰਾਜ ਦਾ ਪ੍ਰਤੀਕ ਹੈ।
ਹੂੰ ਹੂੰ ਜੀ ਜੀ। ਹੂੰ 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 ਜੀ ਜੀ।
ਤੇ ਸਪਸ਼ਟ ਆ ਕਿ ਉਸ ਵੇਲੇ ਨਗਾਰਾ, ਇਹ ਨਗਾਰਾ ਦਸਵੇਂ ਪਾਤਸ਼ਾਹ ਤੋਂ ਨਹੀਂ ਵੱਜਣਾ ਸ਼ੁਰੂ ਹੋਇਆ, ਛੇਵੇਂ ਪਾਤਸ਼ਾਹ ਤੋਂ, ਔਰ ਸੱਤਵੇਂ ਪਾਤਸ਼ਾਹ ਨੇ ਉਹ ਪਰਪਾਟੀ ਨੂੰ ਚਾਲੂ ਰੱਖਿਆ।
ਹੂੰ ਹੂੰ ਨਗਾਰਾ ਛੇਵੇਂ ਪਾਤਸ਼ਾਹ ਤੋਂ ਚਾਲੂ ਹੋਇਆ। ਹੂੰ ਹੂੰ ਬਿਲਕੁਲ।
ਨਗਾਰਾ ਉਹ ਕਹਿੰਦੇ ਜਦੋਂ ਲੰਗਰ ਵਰਤਾਉਣਾ ਉਦੋਂ ਨਗਾਰਾ ਵਜਾਓ, ਵੱਜਦਾ ਤਾਂ ਨਗਾਰਾ ਹੀ ਹੈ ਨਾ ਜੀ।
ਹੂੰ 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 ਜੀ ਬਿਲਕੁਲ।
ਇਸ ਕਰਕੇ ਗੁਰੂ ਹਰਪਾਤਸ਼ਾਹ ਨੇ ਵੀ ਜਿਹੜੀ ਸੋਵਨਟੀ ਸੀ ਉਹਨੂੰ ਨਗਾਰੇ ਦੇ ਰੂਪ 'ਚ ਚਾਲੂ ਰੱਖਿਆ।
ਹੂੰ ਹੂੰ ਹੂੰ
ਇਹ ਤਿੰਨ ਚਾਰ ਕੰਮ ਜਿਹੜੇ ਗੁਰੂ ਸਾਹਿਬ ਨੇ ਕੀਤੇ ਵੀ ਨਗਾਰਾ ਲੰਗਰ ਵੇਲੇ ਵਜਾਓ, ਪਰ ਨਗਾਰਾ ਵੱਜਦਾ ਰਹਿਣਾ ਚਾਹੀਦਾ।
ਜੀ ਜੀ ਜੀ।
ਔਰ ਦੂਸਰੀ ਗੱਲ, ਸਿੱਖਾਂ ਨੂੰ ਇਹ ਵੀ ਸੱਤਵੇਂ ਪਾਤਸ਼ਾਹ ਨੇ ਵੀ ਕਿਹਾ ਵੀ ਸ਼ਸਤਰਧਾਰੀ ਹੋ ਕੇ ਰਹਿਣਾ।
ਹੂੰ ਹੂੰ ਹੂੰ।
ਉਹ ਖੁਦ ਵੀ ਸ਼ਸਤਰਧਾਰੀ ਸੀ ਤੇ ਉਹਨਾਂ ਦੇ ਕੋਲ ਜਿਹੜੀ ਉਸ ਵੇਲੇ ਦੀ ਸਾਰਿਆਂ ਨੂੰ ਪਤਾ ਵੀ 2200 ਫੌਜ ਦੀ ਟੁਕੜੀ ਵੀ ਸੀ, ਤੇ ਫੌਜ ਤਾਂ ਛੇਵੇਂ ਪਾਤਸ਼ਾਹ ਨੇ ਬਣਾਈ, ਉਹ ਗਾਂਹ ਵੱਧਦੀ ਘਟਦੀ ਰਹੀ।
ਜੀ ਜੀ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਅੱਛਾ, ਇੱਕ ਜਿਹੜੀ ਇਹਦੇ 'ਚ ਸਰਦਾਰ ਜਗਜੀਤ ਸਿੰਘ ਜੀ ਆਉਂਦੀ ਹੈ ਨਾ, ਉੱਦਾਂ ਉਹਨਾਂ ਨੇ ਇਹ ਸਿਧਾਂਤ ਪੱਕੇ ਕਰਨ ਲਈ ਵੀ ਜਿਹੜੇ ਸਿੱਖੀ ਸਿਧਾਂਤ guru ਨਾਨਕ ਨੇ ਸਾਨੂੰ ਦਿੱਤੇ ਆ, ਇਹ ਸੰਗਤਾਂ ਨੂੰ ਬੜੀ ਦ੍ਰਿੜ ਕਰਕੇ ਇਹ ਗੱਲ ਉਹਨਾਂ ਨੇ ਪ੍ਰਚਾਰੀ।
ਹੂੰ ਹੂੰ ਹੂੰ।
ਅਗਲੀ ਗੱਲ ਜਿਹੜੀ ਜਗਜੀਤ ਸਿੰਘ ਜੀ ਆ, ਜਦੋਂ ਆਪਾਂ ਕਹਿੰਦੇ ਨਾ ਜਿਹੜਾ ਵੀ ਰਾਮ ਰਾਏ ਨੇ ਉਹਨਾਂ ਨੇ ਇੱਕ ਪੰਕਤੀ ਬਦਲੀ ਤਾਂ ਉਹਨਾਂ ਨੇ ਉਹਨਾਂ ਨੂੰ ਛੇਕ ਦਿੱਤਾ,
ਜੀ ਜੀ ਜੀ।
ਇਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਸਿਧਾਂਤ ਸੀ ਕਿ ਜਿਹੜੀ Guru Granth Sahib ਜਾਂ ਜਿਹੜੀ ਬਾਣੀ ਆ ਉਹਦੇ ਵਿੱਚ ਕਿਸੇ ਨੂੰ ਵੀ ਅਦਲਾ ਬਦਲੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ।
ਜੀ। ਬਿਲਕੁਲ।
ਤੇ ਦੂਆ ਇਹ ਆ ਵੀ ਬਾਣੀ ਨੂੰ guru ਦੇ ਰੂਪ 'ਚ ਦੇਖਣਾ, ਬਾਣੀ guru, guru ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ guru ਨਿਸਤਾਰੇ।
ਹੂੰ ਹੂੰ। ਨਿਸਤਾਰੇ।
ਤੇ ਇਸ ਗੱਲ ਤੇ ਜ਼ੋਰ ਦਿੱਤਾ ਵੀ ਇਸ ਸਿਧਾਂਤ ਨੂੰ ਮੁੱਖ ਰੱਖ ਕੇ guru ਸਰੀਰ ਨਹੀਂ ਹੈ, ਜੋਤ guru ਹੈ।
ਹੂੰ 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 ਹੂੰ।
ਸਿਧਾਂਤ ਇਹ ਦਿੱਤਾ, ਬਾਣੀ guru guru ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ guru ਨਿਸਤਾਰੇ।
ਜੀ ਜੀ। ਕਰਤਾ guru ਨਿਸਤਾਰੇ।
ਤੇ ਸਿੱਧ ਕੀਤਾ ਕਿ ਜਿਹੜਾ guru ਆ ਉਹ ਸਰੀਰ ਨਹੀਂ ਹੈ, ਜੋਤ ਆ ਤੇ ਬਾਣੀ ਤੁਹਾਡੀ guru ਆ।
ਹੂੰ ਹੂੰ। ਜੀ।
ਇੱਕ ਜਿਹੜੀ ਇੱਕੋ ਹੀ ਸਿਰਫ ਹਵਾਲਾ ਇਹ 'ਚ ਦੇਣਾ ਜ਼ਰੂਰ ਹੈ, ਜਿਹੜਾ ਆਪਾਂ ਪ੍ਰਚਾਰ ਦੀ ਗੱਲ ਕਰਦੇ ਹਾਂ, ਉਹ ਤਾਂ ਦੇਣਾ ਜ਼ਰੂਰੀ ਹੈ ਵੀ ਇਹ ਜਿਹੜੇ ਹਕੀਕਤ ਰਾਏ ਹੋਇਆ, ਇੱਕ ਸਿੱਖਾਂ ਦਾ ਮੁੰਡਾ ਸੀ ਇਹ, ਤੇ ਇਹਦੀ ਮਦਰਸੇ ਕਿਸੇ ਨਾਲ ਲੜਾਈ ਹੋ ਪਈ ਮੁਸਲਮਾਨਾਂ ਦੇ ਨਾਲ, ਉਹਨਾਂ ਨੇ ਝੂਠੀਆਂ ਸੱਚੀਆਂ ਤੋਹਮਤਾਂ ਲਾ ਕੇ ਜ਼ਕਰੀਆ ਖਾਨ ਦੇ ਕੋਲ ਤੇ ਉਹਨਾਂ ਨੇ ਇਹਨੂੰ ਫਤਵਾ ਲਾ ਕੇ ਸ਼ਹੀਦ ਕਰਤਾ ਸੀ ਹਕੀਕਤ ਰਾਏ ਨੂੰ।
ਹੂੰ ਹੂੰ। ਜੀ ਜੀ। ਹੂੰ। ਜੀ।
ਇਹਨਾਂ ਨੇ ਹੁਣ ਹਿੰਦੂ ਤਵੀਆਂ ਨੇ ਕੀ ਕੀਤਾ, ਬੜੇ ਚਿਰਾਂ ਦਾ ਵੈਸੇ ਉਹਨੂੰ ਵੀਰ ਹਕੀਕਤ ਰਾਏ ਬਣਾ ਕੇ ਇਹ ਪੇਸ਼ ਕਰਦੇ ਆ।
ਬਿਲਕੁਲ, ਕਾਫੀ ਦੇਰ ਦਾ ਚੱਲਦਾ। ਜੀ। ਹੂੰ ਹੂੰ।
ਪਰ ਇੱਥੇ ਥੋੜ੍ਹੀ ਜਿਹੀ ਗੱਲ ਸਪਸ਼ਟ ਤਾਂ ਕਰਨੀ ਪਈ ਵੀ ਵੀਰ ਹਕੀਕਤ ਰਾਏ ਦੇ ਬਾਬੇ ਨੇ ਗੁਰੂ ਹਰ ਰਾਏ ਪਾਸੋਂ ਸਿੱਖੀ ਪ੍ਰਾਪਤ ਕੀਤੀ।
ਹੂੰ ਹੂੰ।
ਇਹ ਮੈਂ ਤਾਂ ਥੋੜ੍ਹਾ ਜਿਹਾ ਹਵਾਲਾ ਦੇਣਾ ਜ਼ਰੂਰੀ ਸਮਝਿਆ।
ਜੀ ਜੀ। ਹਕੀਕਤ ਰਾਏ ਦੇ ਬਾਬੇ ਨੇ, ਮਤਲਬ ਉਹਨਾਂ ਦੇ ਦਾਦਾ ਜੀ ਨੇ।
ਉਹ ਮੈਂ ਦੱਸਣ ਲੱਗਾ ਨਾ ਜੀ, ਇਹਨਾਂ ਦੇ ਜਿਹੜੇ ਭਾਈ ਹਕੀਕਤ ਰਾਏ ਦੇ ਦਾਦਾ ਸੀ, ਕਿਉਂਕਿ ਨਾਵਾਂ ਦੀ ਬਦਲੀ ਵਿਸਾਖੀ ਨੂੰ ਜਾ ਕੇ ਹੁੰਦੀ ਹੈ ਨਾ ਜੀ, ਭਾਈ ਹਕੀਕਤ ਰਾਏ ਦੇ ਦਾਦਾ ਭਾਈ ਨੰਦ ਲਾਲ ਪੁਰੀ ਉਹਨਾਂ ਦਾ ਨਾਂ ਆਉਂਦਾ।
ਜੀ ਜੀ ਜੀ। ਹੂੰ ਹੂੰ ਹੂੰ।
ਭਾਈ ਹਕੀਕਤ ਰਾਏ ਦੇ ਦਾਦਾ ਭਾਈ ਨੰਦ ਲਾਲ ਪੁਰੀ ਦਾ guru ਪਾਸ ਆਉਣਾ, ਉਹ ਆਏ ਗੁਰੂ ਹਰ ਰਾਏ ਜੀ ਸਿੱਖੀ ਨੂੰ ਪੱਕੇ ਪੈਰੀਂ ਕਰਨ ਲਈ ਇਹ ਪ੍ਰਚਾਰ ਕਰ ਰਹੇ ਸੀਗੇ ਵੀ ਜਿਹੜੀਆਂ ਤਿੰਨ ਗੱਲਾਂ ਨਹੀਂ ਕਰਨੀਆਂ।
ਹੂੰ ਹੂੰ ਹੂੰ
ਜਦੋਂ ਉਹ ਨੰਦ ਲਾਲਪੁਰੀ ਉਹਨਾਂ ਦੇ ਕੋਲ ਆਏ ਆ ਤੇ ਉਹਨਾਂ ਨੂੰ ਕਹਿੰਦੇ ਵੀ ਤੈਂ ਤਿੰਨ ਕੰਮ ਨਹੀਂ ਕਰਨੇ।
ਹੂੰ ਹੂੰ
ਜਦੋਂ ਉਹਨਾਂ ਦੀ ਸਿੱਖੀ ਧਾਰਨ ਕਰਦੇ ਆ, ਉਹ ਵੈਸੇ ਸਾਰਿਆਂ ਨੂੰ ਕਹਿੰਦੇ ਸੀ, ਔਰ ਇਹ ਸੱਤਵੇਂ ਪਾਤਸ਼ਾਹ ਨੇ ਵੀ ਇਹਨਾਂ ਗੱਲਾਂ 'ਤੇ ਜ਼ੋਰ ਦਿੱਤਾ ਤਿੰਨਾਂ 'ਤੇ।
ਜੀ।
ਉਹ ਕਹਿੰਦੇ ਉਹਨੂੰ ਭਾਈ ਨੰਦ ਲਾਲਪੁਰੀ ਨੂੰ ਵੀ ਤੈਂ ਤਿੰਨ ਕੰਮ ਨਹੀਂ ਕਰਨੇ, ਟੋਪੀ ਨਹੀਂ ਪਹਿਨਣੀ, ਦੂਜੇ ਤਮਾਕੂ ਨਹੀਂ ਪੀਣਾ, ਤੀਜਾ ਕੇਸ ਕਤਲ ਨਹੀਂ ਕਰਾਉਣੇ।
ਹੂੰ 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 ਹੂੰ।
ਭਾਈ ਹਕੀਕਤ ਰਾਏ ਦੇ ਬਾਬੇ ਨੰਦ ਲਾਲਪੁਰੀ ਨੂੰ ਗੁਰੂ ਹਰ ਰਾਏ ਪਾਸ ਨੇ ਜਦੋਂ ਸਿੱਖੀ ਦਾ ਦਾਨ ਦਿੱਤਾ ਤੇ ਉਹਨਾਂ ਨੂੰ ਕਿਹਾ ਵੀ ਇਹ ਪਹਿਰਾ ਦੇਣਾ ਇਹਨਾਂ ਤਿੰਨਾਂ ਚੀਜ਼ਾਂ 'ਤੇ, ਟੋਪੀ ਨਹੀਂ ਪਾਉਣੀ, ਤਮਾਕੂ ਦੀ ਵਰਤੋਂ ਨਹੀਂ ਕਰਨੀ ਤੇ ਕੇਸ ਕਤਲ ਨਹੀਂ ਕਰਾਉਣੇ।
ਤੰਬਾਕੂ ਤੇ ਕੇਸ ਕਤਲ ਨਹੀਂ ਕਰਨਾ। ਹੂੰ
ਅੱਛਾ, ਇਹਨਾਂ ਦਾ ਫਿਰ ਅੱਗੇ ਪੁੱਤਰ ਹੋਇਆ ਮਾਘ ਮੱਲ।
ਹੂੰ ਹੂੰ ਹੂੰ
ਉਹ ਮਾਘ ਮੱਲ ਨੇ ਵੀ ਸਿੱਖੀ ਨਿਭਾਈ guru ਦੀ, ਤੇ ਮਾਘ ਮੱਲ ਦਾ ਫਿਰ ਪੁੱਤਰ ਹੋਇਆ ਹਕੀਕਤ ਰਾਏ।
ਜੀ ਜੀ। ਹਾਂ ਹਾਂ ਹਾਂ।
ਇਹ ਜਿਹੜਾ ਹਕੀਕਤ ਰਾਏ ਆ, ਇਹ ਗੁਰੂ ਹਰ ਰਾਏ ਪਾਤਸ਼ਾਹ ਤੋਂ ਪਰਿਵਾਰ ਜਿਹੜਾ ਉਹ ਸਿੱਖ ਸੀਗਾ। ਸੋ ਇਸ ਕਰਕੇ ਇਤਿਹਾਸ ਸਿੱਧ ਕਰਦਾ ਵੀ ਉਹ ਸਿੱਖ ਸੀਗਾ, ਤੇ ਇਹ ਅਦਲਾ ਬਦਲੀ ਕਰਕੇ ਉਹਨੂੰ ਹਕੀਕਤ ਰਾਏ ਬਣਾਏ ਤੇ ਬਣਾਈ ਜਾਣ, ਪਰ ਇਹਨਾਂ ਕੋਲ ਪ੍ਰੂਫ ਨਹੀਂ ਹੈ ਵੀ ਉਹ ਹਿੰਦੂ ਸੀ ਜਾਂ ਵੀਰ ਸੀ।
ਜੀ ਜੀ। ਹੂੰ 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 ਬਿਲਕੁਲ, ਮਤਲਬ ਉਹ ਉਹਨੂੰ ਉਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਇੱਕ ਆਪਾਂ ਕਹੀਏ ਕਿ ਪ੍ਰੋਜੈਕਟ ਚੱਲਦਾ ਹੀ ਹੈਗਾ, ਉਹਦੇ ਅਧੀਨ ਹੀ ਜਿਹੜਾ ਉਹ ਸਿੱਖ ਨਾਇਕਾਂ ਨੂੰ।
ਇਹ ਤਾਂ ਸਿਰਫ ਆਪਾਂ ਮੈਂ ਹਿੰਟ ਹੀ ਦਿੱਤਾ, ਇਹ ਤਾਂ ਬਹੁਤ ਲੰਮਾ ਚੌੜਾ ਵਿਸਥਾਰ ਆ, ਪਰ ਆਪਾਂ ਤਾਂ ਕਹਿਣ ਲੱਗੇ ਹਾਂ ਵੀ ਭਾਈ ਹਕੀਕਤ ਰਾਏ ਦਾ ਬਾਬਾ ਜਿਹੜਾ ਉਹ ਗੁਰੂ ਹਰ ਰਾਏ ਪਾਸੋਂ ਸਿੱਖ ਹੋ ਗਿਆ ਸੀਗਾ, ਇਸ ਕਰਕੇ ਹਕੀਕਤ ਰਾਏ ਵੀ ਸਿੱਖ ਸੀ।
ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਜੀ।
ਮੈਂ ਇੰਨੀ ਕੀ ਗੱਲ ਰੱਖਾਂ।
ਤੇ ਤੀਜਾ ਇੱਕ ਹੋਰ ਗੁਰੂ ਸਾਹਿਬ ਨੂੰ ਜਿਹੜਾ ਖਾਸ ਕਰਕੇ ਵਾਤਾਵਰਨ ਪ੍ਰੇਮੀ ਜਾਂ ਈਕੋ guru ਕਹਿ ਕੇ ਵੀ ਜਿਹੜਾ ਕਿਤੇ ਨਾ ਕਿਤੇ ਸੰਬੋਧਨ ਕੀਤਾ ਜਾਂਦਾ, ਉਹ ਕਿਉਂ ਇਸ ਤਰ੍ਹਾਂ ਨਾਲ ਕਿਉਂ ਜੁੜਦੀ ਗੱਲ?
ਨਹੀਂ, ਉਹ ਇਸ ਕਰਕੇ ਜੁੜਦੀ ਵੀ ਉਹਨਾਂ ਨੇ ਬਕਾਇਦਾ ਦਰਖਤ ਲਵਾਏ, ਬਾਗ ਲਵਾਏ, ਇਹ ਇਸ ਕਰਕੇ ਜੁੜਦੀ ਹੈ।
ਹੂੰ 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 ਜੀ ਜੀ।
ਇਹ ਚੰਗਾ ਹੋਇਆ ਤੁਸੀਂ ਚੇਤਾ ਕਰਾਤਾ।
ਜੀ ਜੀ।
ਉਹਨਾਂ ਨੇ ਕੀਰਤਪੁਰ ਜਿਹੜੇ ਇਹ ਦਰਖਤ ਲਾਉਣ ਦਾ ਜਾਂ ਬਾਗ ਲਾਉਣ ਦਾ ਇੱਕ ਆਰੰਭਿਆ ਕੰਮ ਵੀ ਇੱਥੇ ਵੱਧ ਤੋਂ ਵੱਧ ਰੁੱਖ ਲੱਗਣੇ ਚਾਹੀਦੇ ਆ, ਵੱਧ ਤੋਂ ਵੱਧ ਬਾਗ ਬਣਨੇ ਚਾਹੀਦੇ ਆ।
ਹੂੰ ਹੂੰ ਜੀ ਜੀ। ਹੂੰ ਹੂੰ ਹੂੰ।
ਇਸ ਕਰਕੇ ਉਹਨਾਂ ਨੂੰ ਉਹਨਾਂ ਦੇ ਨਾਲ ਜਿਹੜਾ ਇਹ ਰੁੱਖ ਪ੍ਰੇਮੀ ਕਹਿ ਲਓ ਜਾਂ ਆਪਾਂ ਉੱਧਰ ਨੂੰ ਗੱਲ ਜੋੜਦੇ ਹਾਂ, ਪਰ ਇਹ ਬਿਲਕੁਲ ਸਹੀ ਗੱਲ ਹੈ ਕਿ ਗੁਰੂ ਹਰਰਾਏ ਪਾਤਸ਼ਾਹ ਨੇ ਦਰਖਤ ਲਾਉਣ ਦਾ, ਬਾਗ ਲਾਉਣ ਦਾ ਬਕਾਇਦਾ ਸੰਗਤਾਂ ਨੂੰ ਉਪਦੇਸ਼ ਦਿੱਤਾ।
ਜੀ ਜੀ ਜੀ। ਜੀ ਬਿਲਕੁਲ ਜੀ। ਤੇ ਗੁਰੂ ਹਰਰਾਏ ਸਾਹਿਬ ਦੇ ਜੇ ਆਪਾਂ ਕਹੀਏ ਕਿ ਗੁਰੂ ਸਾਹਿਬਾਨ ਦੇ ਜੀਵਨ ਤੋਂ ਹੀ ਜਿਹੜਾ ਅਸੀਂ ਕਿਤੇ ਨਾ ਕਿਤੇ ਸੇਧ ਲੈਣੀ ਹੁੰਦੀ ਹੈ। ਦਸਾਂ ਹੀ ਗੁਰੂ ਸਾਹਿਬ ਨੇ ਜੇ ਆਪਾਂ ਕਹੀਏ ਕਿ ਇੱਕ ਸੰਪੂਰਨ ਮਨੁੱਖ ਦੀ ਜਿਹੜੀ ਹੈ, ਗੁਰੂ ਸਾਹਿਬ ਨੇ ਇੱਕ ਸੰਪੂਰਨ ਮਨੁੱਖ ਪੈਦਾ ਕੀਤਾ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਜਿੰਨੇ ਵੀ ਗੁਣ ਹੋ ਸਕਣ ਉਹ ਗੁਣ ਗੁਰੂ ਸਾਹਿਬ ਨੇ ਸਾਨੂੰ ਜਿਹੜੇ ਦਿੱਤੇ, ਔਰ ਪ੍ਰੈਕਟੀਕਲ ਤੌਰ ਤੇ ਆਪ ਗੁਰੂ ਸਾਹਿਬ ਨੇ ਹਰੇਕ ਚੀਜ਼ ਜਿਹੜੀ ਕਰਕੇ ਦਿਖਾਈ। ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਨਾ ਕਿ ਅਸੀਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਜਾਂ ਅਸੀਂ ਕੁਝ ਪ੍ਰਚਾਰ ਲਿਖ ਦਿੱਤਾ, ਲੇਕਿਨ ਉਹਨੂੰ ਜੇ ਕੋਈ ਕਰਕੇ ਸਾਡੇ ਕੋਲ ਕੋਈ ਪ੍ਰੈਕਟੀਕਲ ਤੌਰ ਤੇ ਨਾ ਹੋਵੇ, ਤੇ ਉਹੀ ਇੱਕ ਕਾਰਨ ਹੈ ਕਿ ਅੱਜ ਜਿਹੜੇ ਸਿੱਖ ਨੇ ਉਹ ਇਹਨਾਂ ਚੀਜ਼ਾਂ ਨੂੰ ਇਸੇ ਤਰੀਕੇ ਦੇ ਨਾਲ ਹੀ ਫੋਲੋ ਕਰਦੇ ਨੇ। ਤੇ ਅਖੀਰ ਤੇ ਕੀ ਕਹਿਣਾ ਚਾਹੋਗੇ ਜਥੇਦਾਰ ਜੀ?
ਅਖੀਰ 'ਤੇ ਇਹ ਜਿਹੜਾ ਆਪ ਜੀ ਨੇ ਕਿਹਾ ਕਿ ਗੁਰੂ ਸਾਹਿਬ ਨੇ ਸਾਡੇ ਲਈ ਪੂਰਨੇ ਪਾਏ ਆ, ਜਿਹੜੀਆਂ ਗੱਲਾਂ ਆਪਾਂ ਕਰਿਆ ਆ।
ਹੂੰ ਜੀ।
ਦੂਜਾ ਇਹ ਵੀ ਆ ਵੀ ਕਿਸੇ ਦੇ ਨਾਲ ਜੇ ਤੁਸੀਂ ਕਿਸੇ ਦਾ ਭਲਾ ਕਰ ਸਕਦੇ ਆ, ਤੇ ਇਹ ਜਦੋਂ ਦਾਰਾ ਸ਼ਿਕੋਹ ਬਿਮਾਰ ਹੋਇਆ ਤੇ ਹਕੀਮਾਂ ਨੇ ਪੁੱਛਿਆ, ਉਹਨਾਂ ਨੇ ਸ਼ਾਹਜਹਾਨ ਨੂੰ ਸਪਸ਼ਟ ਕਰਕੇ ਕਹਿ ਦਿੱਤਾ ਵੀ ਇਹਦੇ ਲਈ ਦਵਾ ਮਿਲ ਸਕਦੀ ਹੈ ਤੇ ਉਹ ਕੀਰਤਪੁਰ ਤੋਂ ਸੱਤਵੇਂ ਗੁਰੂ ਦੇ ਦਵਾਖਾਨੇ 'ਚੋਂ ਮਿਲ ਸਕਦੀ ਹੈ।
ਹੂੰ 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 ਦਵਾਖਾਨੇ ਚੋਂ ਜੀ।
ਤੇ ਸ਼ਾਹਜਹਾਨ ਨੇ ਕਿਹਾ ਵੀ ਕਿਹੜੇ ਮੂੰਹ ਨਾਲ ਮੰਗਾਂਗੇ ਅਸੀਂ ਉਹਨਾਂ ਕੋਲੋਂ,
ਹੂੰ
ਕਿਉਂਕਿ ਉਹਨਾਂ ਦੇ ਪਿਤਾ ਦੇ ਨਾਲ ਤਾਂ ਸਾਰੀ ਉਮਰ ਲੜਦਾ ਰਿਹਾ।
ਜੀ ਜੀ।
ਤੇ ਉਹਨੂੰ ਸਿਆਣੇ ਬੰਦਿਆਂ ਨੇ ਕਿਹਾ ਵੀ ਜਿਹੜਾ ਗੁਰੂ ਘਰ ਆ ਉਹ ਕਿਸੇ ਨਾਲ ਈਰਖਾ ਨਹੀਂ ਕਰਦਾ ਹੈ, ਤੂੰ ਪੁੱਛ ਕੇ ਦੇਖ।
ਹੂੰ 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 ਜੀ।
ਉਹਨੇ ਚਿੱਠੀ ਲਿਖੀ ਔਰ ਗੁਰੂ ਸਾਹਿਬ ਨੇ ਉਹਨਾਂ ਨੂੰ ਦਵਾਈ ਭੇਜੀ ਔਰ ਉਹਨਾਂ ਮੁੱਲ ਦੇਣ ਦੀ ਕੋਸ਼ਿਸ਼ ਕੀਤੀ।
ਹੂੰ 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 ਹੂੰ
ਗੁਰੂ ਸਾਹਿਬ ਕਹਿੰਦੇ ਨਾ, ਅਸੀਂ ਇਹਦੀ ਕੀਮਤ ਵੀ ਨਹੀਂ ਲੈਣੀ, ਔਰ ਉਹਦੇ ਨਾਲ ਉਹ ਰਾਜੀ ਵੀ ਹੋਇਆ।
ਹੂੰ ਹੂੰ ਜੀ ਜੀ। ਮਤਲਬ ਗੁਰੂ ਨਾਨਕ ਦੇ ਦਰ ਤੇ ਜਿਹੜਾ ਵੀ ਆਇਆ ਹੈਗਾ ਉਹਨੂੰ ਜਿਹੜਾ ਆਪਾਂ ਕਹੀਏ ਕਿ ਚੜ੍ਹ ਕੇ ਆਏ ਨੂੰ ਜਿਹੜਾ ਹੈਗਾ ਤੇਗ, ਤੇ ਜਿਹੜਾ ਸ਼ਰਨ ਚ ਆਇਆ ਉਹਨੂੰ ਦੇਗ ਜਿਹੜੀ ਹੈ, ਉਹ ਸਿਧਾਂਤ ਜਿਹੜਾ ਗੁਰੂ ਸਾਹਿਬਾਨ ਨੇ ਹੀ ਜਿਹੜਾ ਸਾਨੂੰ ਦ੍ਰਿੜ ਕਰਵਾਇਆ ਹੈ।
ਹਾਂ, ਉਹਨਾਂ ਹਾਂ ਬਿਲਕੁਲ ਬਿਲਕੁਲ।
ਤੇ ਇਸੇ ਹੀ ਲੜੀਵਾਰ ਇਤਿਹਾਸ ਨੂੰ ਅਗਲੇ ਹਫਤੇ ਵੀ ਜਿਹੜਾ ਆਪਾਂ ਹੈ ਜਾਰੀ ਰੱਖਾਂਗੇ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਤੇ ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਜਥੇਦਾਰ ਹੋਣਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ ਫਤਿਹ।